ਉਹ ਮੁੰਡੇ ਸਫਾਈ ਕਰਨ, ਰਗੜਾਈ ਕਰਨ ਦਾ ਲਾਏ ਆ ਮਿਸਤਰੀ ਸਾਰੇ। ਕਹਿੰਦਾ ਆਹ ਦੇ ਲਓ, ਗਾਈਆਂ ਦਾ ਤਿਲਕਣ ਤਦ ਲਾਏ ਆ ਰਗੜਾਈ ਰੂਈ ਤੋਂ। ਚੱਲਣ ਡਈਆਂ ਮਸ਼ੀਨਾਂ ਉਹਦੇ ਤੇ ਪੂਰੇ ਵਿੱਚ ਲਾਏ ਆ। GURMIT SINGH MITTAL ਲੱਗਾ ਇਹਨਾਂ ਨਾਲ। ਇਹ ਗਾਈਆਂ ਤਿਲਕਣ ਨਾਲ ਇੱਥੇ ਤਦ ਰਗੜਾਈ ਕਰਾਈ ਦੀ ਆ। ਜੋ ਵੀ ਹੈਗਾ ਇਹਨਾਂ ਦਾ ਸਫਾਈ ਸੀ। ਜਿੱਦਾਂ ਇੰਡੀਆ ਫਰਸ਼ ਨਹੀਂ ਰਗੜੇ ਦਾ ਰਗੜਨ ਲਾਏ ਆ ਸਾਰੇ ਬੰਦੇ। ਕੰਮ ਇਹਨਾਂ ਤੋਂ ਕਰਾਈਦਾ ਸਾਰੇ। ਮੈਂ ਵੀ ਕਰਦਾ ਰਗੜਾਈ ਕਹਿੰਦਾ। ਇਹ ਮੇਰੇ ਯਾਰ ਦੋਸਤ ਲੱਗੇ ਆ ਸਾਰੇ ਆ ਫਰਸ਼ ਰਗੜਨ ਲੱਗੇ ਆ ਮੁੰਡੇ। ਮਸ਼ੀਨਾਂ ਨਾਲ ਸਫਾਈ ਕਰਨ ਦਾ ਆ, ਫਰਸ਼ ਪੱਧਰੀ ਕਰਨ ਦਾ ਆ GURMIT SINGH MITTAL ਦੇ। ਇੱਧਰ ਲੱਗਾ ਮੁੰਡਾ, ਆ ਵੀ ਲੱਗਾ ਆ। ਕੌਣ ਸੀ ਮਾ ਮੱਦਿਓ ਮੱਦਿਓ ਆ।
Matteo.
ਇਹ ਸਾਰੀ ਫਰਸ਼ ਸਾਫ਼ ਕਰਨ ਲੱਗੇ ਆ ਰਗੜ ਕੇ। ਗਾਈਆਂ ਤਿਲਕਣ ਨਾ ਇੱਥੇ ਤਦ ਲੱਗੀਆਂ ਮਸ਼ੀਨਾਂ ਸਾਫ਼ ਕਰਨ ਆਈਆਂ ਦੇ ਲਓ ਮੱਦਿਓ। ਓਕੇ,
Vuoi fare
ਉਹ ਲੱਗੇ ਆ ਰਗੜਾਈ ਕਰਨ ਮੁੰਡੇ। ਫਰਸ਼ ਫੁਰਸ਼ ਐਨ ਚਮਕਾ ਦੇਣਗੇ ਹੁਣ ਲੱਗੇ ਸਾਰੇ। ਇਹ ਦੂਜੇ ਗਰੁੱਪ ਤੋਂ ਲੱਗੇ ਆ, ਕਹਿੰਦਾ ਪਹਿਲਾ ਗਰੁੱਪ ਹੈ ਸਾਰਾ। ਸਾਰੀ ਇਹਦੀ ਰਗੜਾਈ ਕਰਨੀ ਆ ਦੂਰ ਤਾਈਂ। ਮਿੱਤਰੇ ਪਿਆਰ ਨਹੀਂ ਨੀ ਐਦਾਂ ਕੰਮ ਕਰਨੇ ਪੈਂਦੇ, ਮਿਹਨਤਾਂ ਕਰਨ ਦੇ ਲਓ ਤੁਹਾਡੇ ਸਾਹਮਣੇ ਸਾਰੇ ਮੁੰਡੇ। ਚਲੋ ਸ਼ੇਰਾ ਖਾਓ ਕਾਪੋ। ਓ come si chiama?
Andrea, Andrea.
ਹੈਂ? Andrea, Andrea ਆਏ ਆ, Andrea dove sei? Dove abita?
Brescia.
Brescia? Brescia ਤੋਂ ਆਏ ਆ ਬੰਦੇ ਸਾਰੇ ਉਹ।
Brescia, Brescia.
ਬਰੇਸ਼ੀਆ ਹਸਪਤਾਲੇ ਬਹੁਤ ਜ਼ਿਆਦੇ ਆ ਗਾਈਆਂ ਦੇ। ਬਰੇਸ਼ੀਆ ਤੋਂ ਆਏ ਆ ਸਾਰੇ ਬੰਦੇ ਕੰਮ ਤੇ ਲਾਏ ਇੱਥੇ। ਆ ਦੇਖ ਲਓ। ਮਿੱਤਰਾਂ ਦੀ ਛੱਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਤੂੰ ਹਡਾਰੀਆਂ ਦਾ ਫੁੱਲ ਕੋਈ ਬਲੈਤ ਵਾਲਾ ਲੈ ਗਿਆ, ਹਾਏ ਗੁੱਡਦਾ ਮੈਂ ਰਹਿ ਗਿਆ ਕਿਆਰੀਆਂ। ਮਿੱਤਰਾਂ ਦੀ ਛੱਤਰੀ ਤੋਂ ਉੱਡ ਗਈ, ਹੋ ਜੱਟ ਮੌਜਾਂ ਕਰਦਾ ਆ, ਹੋ ਰੱਬ ਨੇ ਥੋੜ ਕੋਈ ਨਾ ਰੱਖੀ। ਇੱਕ ਆ ਬਾਹਰ ਲੱਗਾ ਫਿਰ, ਤਿੰਨ ਜਣੇ ਲਾਏ ਆ। ਆਓ ਕੱਪ ਖਿੱਚ ਦੇ ਖਿੱਚ ਕੰਮ। ਲਵਾ ਲਾ ਜੱਜ ਦਾ, ਇਹਦਾ ਵੀ ਨਾਂ ਨੂੰ ਪੁੱਛ ਲਈਏ। ਖਿੱਚ ਦੇ ਖਿੱਚ। ਇਹ ਵੀ ਲੱਗਾ ਬਾਹਰ। ਏਦਾਂ ਐਨ ਫਰਸ਼ ਪੱਧਰਾ ਕਰ ਦੇਣਾ, ਸਫਾਈ ਕਰ ਦੇਣੀ ਆ।
ਆਓ ਆਪਾਂ Come si chiama capo? Come si chiama? ਹਾਂ, Come si chiama?
Roberto.
ਲਵੈਰ ਤੋਂ, ਲਵੈਰ ਤੋਂ ਇਹ ਹੈਗਾ, ਲਵੈਰ ਤੋਂ ਤਿੰਨ ਜਣੇ ਲੱਗੇ ਆ, ਬਰੇਸ਼ੀਆ ਤੋਂ ਆਏ ਆ ਇਹ। ਇਹ ਲਵੈਰ ਤੋਂ ਹੈਗਾ ਬਈ। ਜਿੰਦੇ ਵਹਿਮ ਪੱਧਰਾ ਕਰਦੇ ਰਗੜ ਰਗੜ ਕੇ। ਆਹ ਲਓ ਵੀ ਮੁੰਡਾ ਪਾਕੀ ਨਾ ਤੇਰਾ?
ਇਰਫਾਨ।
ਅਰਫਾਨ। ਇਹ ਪਾਕਿਸਤਾਨ ਨਵੀਂ ਦੁਕਾਨ ਪਈ ਆ, ਚਾਰ ਨੰਬਰ ਇਹ ਅਪਰ ਦੇ ਲਾਗੇ ਹੀ ਆ। ਕਹਿੰਦਾ ਦੁਕਾਨ ਇਹਨੇ ਖੋਲੀ ਆ। ਜਿੰਨੇ ਵੀ ਮੇਰੇ ਯਾਰ ਦੋਸਤ ਇੰਡੀਅਨ ਭਰਾ ਆਇਆ ਕਿ ਨਹੀਂ, ਸਾਰੇ ਇੱਥੋਂ ਸਮਾਨ ਆ ਖੜਿਆ ਕਰਨਾ ਅਰਫਾਨ ਦੇ ਕੋਲੋਂ।
ਹਾਂਜੀ, ਆਉਂਦੇ ਹੁੰਦੇ ਨੇ ਕਾਫੀ ਮਾਸ਼ਾਅੱਲਾ।
ਆਹ ਮੁੰਡਾ ਯਾਰ ਦੋਸਤ ਆਪਣਾ, ਸਸਤਾ ਸਮਾਨ ਦਊਗਾ, ਕੋਈ ਗੱਲ ਨਹੀਂ, ਜੋ ਮਰਜ਼ੀ ਸਮਾਨ ਲਿਓ, ਜੋ ਵੀ ਤੁਸੀਂ ਤੁਹਾਨੂੰ ਲੋੜ ਹੋਊਗੀ। ਜਿੰਨੇ ਵੀ ਮੇਰੇ ਯਾਰ ਦੋਸਤ ਆ, ਐਪਰੂਵ ਦੇ ਨਾਲ ਹੀ ਪਹਿਲਾ ਰਤੋਂਦਾ ਕੱਟ ਕੇ ਆ ਦੂਜੇ ਰਤੋਂਦੇ ਨਾਲ ਹੀ ਪਹਿਲੀ ਦੁਕਾਨ ਆ, ਖੱਬੇ ਹੱਥ ਦੁਕਾਨ ਆ। ਆਹ ਦੇਖ ਲਓ, ਸਮਾਨ ਸਮੂਨ ਲੱਗਾ ਸਾਰਾ ਹੀ। ਜੋ ਵੀ ਕਿਸੇ ਨੂੰ ਚਾਹੀਦਾ ਇੱਥੋਂ ਲੈ ਜਾਓ ਆ ਕੇ ਮੇਰੇ ਭਰਾ, ਜਿੰਨੇ ਵੀ ਯਾਰ ਦੋਸਤ ਆ। ਇਹ ਮੁੰਡਾ ਆਪਾਂ ਕੱਪੜੇ ਜਿਹੜੇ ਵੀ ਲੱ- ਲੱਗੇ ਇਧਰਲੀ ਸਾਈਡ ਤੇ, ਠੀਕ ਆ ਨਾ? ਜੋ ਵੀ ਸਮਾਨ ਸਾਰਾ ਸਸਤਾ ਹੀ ਦੇਵਾਂਗੇ, ਆਪਣੀ ਆ ਦੁਕਾਨ ਇਹ ਆ, ਨਵੀਂ ਖੋਲੀ ਆ, ਇਹਦੀ ਤਰੱਕੀ ਕਰੋ ਬਈ। ਉਹ ਪਾਕਿਸਤਾਨੀ ਤੋਂ ਇੱਥੇ ਲਾਗੇ ਆ ਉੱਪਰ ਦੇ ਮੁੱਢ, ਜਿੰਨੇ ਵੀ ਯਾਰ ਦੋਸਤ ਇੱਥੋਂ ਆ ਖੜਿਆ ਕਰੋ ਸਮਾਨ। ਚਲੋ ਠੀਕ ਆ, ਚੰਗਾ ਹੈ, ਓਕੇ। ਇਹ ਆ ਮੁੰਡਾ ਵੀ ਇਰਫਾਨ ਕਹਿੰਦਾ ਇਹਦਾ ਨਾਂ ਹੈ ਪਾਕਿਸਤਾਨੀ, ਇਹਨੇ ਦੁਕਾਨ ਪਾਈ ਇੱਥੇ ਆਪਣੇ ਅੱਡੇ ਤੇ, ਨਾਲ ਹੀ ਅਪਰ ਗਰੁੱਪ ਦੇ ਲਾਗੇ ਆ। ਕਹਿੰਦਾ ਜੋ ਵੀ ਕਿਸੇ ਨੂੰ ਮੇਰੇ ਯਾਰ ਨੂੰ ਸਮਾਨ ਸਮੂਨ ਚਾਹੀਦਾ ਹੋਵੇ, ਇੱਥੋਂ ਲੈ ਜਾਓ ਮੇਰੇ ਭਰਾ। ਆਹ ਲੋਕੇਸ਼ਨ ਤੁਹਾਨੂੰ ਦੇ ਦਿੱਤੀ ਆ। ਜੋ ਵੀ ਸਮਾਨ ਹੈਗਾ ਸਾਰਾ ਇਹਦੀ ਦੁਕਾਨ ਤੇ ਲੱਗਾ, ਸਸਤਾ ਹੀ ਦਿਆਂਗੇ ਤੁਹਾਨੂੰ। ਆਹ ਦੇਖ ਲਓ, ਆਹ ਚਾਰ ਨੰਬਰ ਈ ਦੁਕਾਨ ਦਾ ਨੰਬਰ ਆ, ਦੇ ਚਾਰ ਈ ਆ। ਆ ਇੱਥੋਂ ਆਪਣਾ ਨਗਰ ਕੀਰਤਨ ਜਾਂਦਾ ਰਿਹਾ। ਆ ਐਪਰ ਗਰੁੱਪ ਆ, ਐਪਰ ਗਰੁੱਪ ਦੇ ਲਾਗੇ ਹੀ ਬਿਲਕੁਲ ਆ, ਐਪਰ ਗਰੁੱਪ ਦੇ ਲਾਗੇ ਹੀ ਆ ਬਿਲਕੁਲ। ਆਹ ਦੁਕਾਨ ਦਾ ਸਮਾਨ ਸਮੂਨ ਬਾਹਰ ਹੀ ਰੱਖਿਆ ਇਹਨੇ, ਗੰਢੇ ਗੁੰਡੇ, ਆਲੂ ਉਲੂ, ਮੀਟ ਮੂਟ ਸਭ ਕੁਛ ਹੈਗਾ ਇਹਦੇ ਕੋਲ। ਜਿੰਨੇ ਮੇਰੇ ਯਾਰ ਦੋਸਤ ਆ, ਇੱਥੋਂ ਲਿਆ ਕਰੋ ਸਮਾਨ ਸਮੂਨ, ਠੀਕ ਆ ਨਾ? ਐਪਰ ਗਰੁੱਪ ਦੇ ਲਾਗੇ ਖੜਾ ਇੱਥੇ, ਨਾਲ ਹੀ ਆਪਣਾ ਤੋਂਦੇ ਨਗਰ ਕੀਰਤਨ ਜਾਂਦਾ ਰਿਹਾ ਨਿਕਲ ਕੇ। ਚਲੋ ਠੀਕ ਹੈ ਜੀ, ਇੰਨੇ ਚੰਗਾ, ਓਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬੜੀ ਮਿਹਰਬਾਨੀ। ਆ ਜੋ ਵੀ ਹੈਗਾ ਸਮਾਨ ਸਮੂਨ ਲਾਇਆ ਇੱਥੋਂ, ਚਾਰ ਨੰਬਰ ਹੀ ਆ ਦੁਕਾਨ ਦਾ ਨੰਬਰ। ਆਹ ਦੇਖ ਲਓ, ਸਮਾਨ ਲੱਗਾ ਸਾਰੇ, ਕਰੇਲੇ ਕਰੂਲੇ ਤਾਜ਼ੇ ਆਏ ਸਾਰੇ, ਭਿੰਡੀਆਂ ਭੁੰਡੀਆਂ ਵਾਧੂ ਪਈਆਂ, ਗੰਢੇ ਗੁੰਡੇ, ਮਠਿਆਈ ਮਠਿਆਈ, ਕੱਦੂ ਕੁੱਦੂ ਵੀ ਲੱਗੇ ਸਾਰੇ। ਸਮਾਨ ਤਾਂ ਵਧੀਆ ਸਿੱਟਿਆ ਮਿੱਤਰ ਨੇ ਲਿਆ ਕੇ, ਜੋ ਵੀ ਹੈਗਾ ਚਾਹੀਦਾ ਲੈ ਜਾਓ ਫਿਰ। ਆਂਡੇ ਉਂਡੇ ਵੀ ਲੱਗੇ, ਸਾਰਾ ਕੁਝ ਲੱਗਾ ਮਿੱਤਰੋ, ਇਹੀ ਗੱਲ ਨਹੀਂ। ਮੁੰਡੇ ਨਵੀਂ ਦੁਕਾਨ ਪਈ, ਵਧੀਆ, ਚਲੋ ਵਧੀਆ ਸਮਾਨ ਇੱਥੋਂ ਖੜੋ ਜਿੰਨੇ ਮੇਰੇ ਯਾਰ ਦੋਸਤ ਆ, ਆ ਕੇ ਸਮਾਨ। ਅੰਬ ਉਂਬ ਵੀ ਰੱਖੇ ਮਿੱਤਰ ਨੇ ਲਿਆ ਕੇ, ਅੰਬ ਵੀ ਲਿਆ ਕੇ ਰੱਖੇ ਆ। ਲੈ ਲਓ ਸ਼ੇਰੋ ਸਮਾਨ, ਭਿੰਡੀਆਂ ਭੁੰਡੀਆਂ, ਕਰੇਲੇ ਕਰੂਲੇ ਚੱਕ ਲਓ। ਆਹ ਲਓ ਵੀ, ਥੱਲੇ ਕੱਪੜੇ ਦਾ ਸਟੋਰ ਬਹੁਤ ਤਕੜਾ ਲਾਇਆ ਮੁੰਡਿਆਂ, ਦੇਖ ਲਓ, ਹਰੇਕ ਚੀਜ਼ ਹੀ ਰੱਖੀ ਆ ਥੱਲੇ, ਜਿਹੜੀ ਚੀਜ਼ ਤੁਸੀਂ ਮਰਜ਼ੀ ਲੈ ਸਕਦੇ ਆ। ਬਹੁਤ ਵਧੀਆ ਦੁਕਾਨ ਬਣਾਈ ਆ ਮੁੰਡੇ ਨੇ, ਹਰੇਕ ਚੀਜ਼ ਹੀ ਲੈ, ਨਿਆਣਿਆਂ ਦੇ, ਬੱਚਿਆਂ ਦੇ ਕੱਪੜੇ ਜੋ ਮਰਜ਼ੀ ਲਓ, ਸਸਤੇ ਸਸਤੇ ਲਾਏ ਆ। ਹਰੇਕ ਚੀਜ਼ ਹੀ ਵਧੀਆ ਕੁਆਲਿਟੀ ਦੀ ਲਾਈ ਆ ਮੁੰਡੇ ਨੇ। ਆਹ ਦੇਖ ਲਓ, ਬੰਦਿਆਂ ਦੇ, ਜਨਾਨੀਆਂ, ਨਿੱਕੇ ਬੱਚਿਆਂ ਦੇ ਕੱਪੜੇ ਬਹੁਤ ਵਧੀਆ ਵਧੀਆ ਲਾਏ ਆ। ਆਹ ਦੇਖ ਲਓ, ਸਮਾਨ ਬਹੁਤ ਥੱਲੇ ਲਾਇਆ, ਵਧੀਆ ਵਧੀਆ ਤੋਂ ਲਿਆ ਕੇ ਨੇ।
ਸਾਰੇ ਲੈ ਲਓ ਬੱਚਿਆਂ ਦੇ ਕੱਪੜੇ ਜਿੰਨੇ ਮਰਜ਼ੀ। ਇੱਧਰ ਵੀ ਹੈਗੇ ਸੂਟ ਸਾਟ ਵੀ ਲੱਗੇ ਆ, ਪਾਕਿਸਤਾਨੀ ਇੰਡੀਅਨ ਸੂਟ ਵੀ ਲਾਏ ਉਹਨੇ ਸਾਰੇ। ਆਹ ਸੂਟ ਵੀ ਲੱਗੇ ਆ। ਚਲੋ ਠੀਕ ਆ, ਦੇਖ ਲਓ, ਹੱਥ ਕਰਾਈ ਆ ਕੱਪੜੇ ਬਹੁਤ ਵਧੀਆ ਵਧੀਆ ਲਾਏ ਮੁੰਡੇ ਨੇ, ਡਰੈਸਾਂ ਵੀ ਵਧੀਆ ਲਾਈਆਂ, ਹਰੇਕ ਚੀਜ਼ ਵਧੀਆ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ। ਇਹ ਪ੍ਰਭੂ ਦੇ ਰੰਗਲੇ ਨਜ਼ਾਰੇ ਲੈਣ ਡਿਆ GURMIT SINGH MITTAL ਨੇ, ਘੁੰਮਣ ਡਿਆ ਫਿਰਨ ਡਿਆ ਪ੍ਰਭੂ ਬਈ। ਰੰਗਲੇ ਨਜ਼ਾਰੇ ਦੇਖੋ ਕਹਿੰਦਾ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਕਹਿੰਦਾ, ਰੰਗਲੇ ਨਜ਼ਾਰੇ ਦੇਖੋ, ਰੰਗਲੇ ਨਜ਼ਾਰੇ ਦੇਖਣ ਡਿਆ ਪ੍ਰਭੂ ਦੇ। ਕਿਹੜਾ ਖੰਘੇ ਦਾ ਕਹਿੰਦਾ ਟੰਗੇ ਗਿਆ ਕਹਿੰਦਾ ਓਏ, ਉਂਗਲੀ ਨਾਲ ਬੰਦੇ ਚੱਕੇ ਤੇ ਉਂਗਲੀ ਨਾਲ ਰੱਖੇ ਕਹਿੰਦਾ। ਇਹ ਪ੍ਰਭੂ ਦੇ ਰੰਗਲੇ ਨਜ਼ਾਰੇ ਦੇਖ ਲਓ ਕਹਿੰਦਾ, ਤੇ ਚੀਜ਼ਾਂ ਬੜੀਆਂ ਮਸਤ ਫਿਰਦੀਆਂ ਕਹਿੰਦਾ, ਰੰਗਲੀਆਂ ਜਵਾਨੀ 'ਚ ਮਸਤ ਚੀਜ਼ਾਂ ਫਿਰਨ ਡਈਆਂ, ਘੁੰਮਦੇ ਫਿਰਦਾ ਜੱਟ ਕਹਿੰਦਾ। ਲਓ ਵੀ ਉਹ ਕਾਰੋਂ ਪੱਠੇ ਪਾ ਕੇ ਨਿਕਲ ਗਏ ਕਹਿੰਦਾ, ਏਦਾਂ ਜਾਂਦੀਆਂ ਕਾਰੋ ਕੂਰੋ ਕਹਿੰਦਾ ਮਿੱਤਰੋ ਕਹਿੰਦਾ। ਆਹ ਬਣਿਆ ਹਾਥੀ ਆਈਆਂ ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ। GURMIT SINGH MITTAL ਕੰਮ ਤੇ ਲੱਗੇ ਆ, ਉਹਨੇ ਵੀ ਇਕੱਠੇ ਪੱਠੇ ਪਾਇਆ ਕਰੋ ਕਹਿੰਦਾ। ਇੱਧਰ ਪੱਠੇ ਖਾਣ ਡਈਆਂ ਗਾਈਆਂ, ਪੱਠੇ ਇੱਧਰ ਵੀ ਪਾਤੇ ਆ। ਉਹ ਮੁੰਡਾ ਲੱਗਾ ਫਰਸ਼ ਲੱਗਣ ਕਹਿੰਦਾ, ਸਾਰੇ ਲਾਏ ਫਰਸ਼ ਸਫਾਈ ਕਰਦੇ ਆ ਕਹਿੰਦਾ, ਗਾਈਆਂ ਵੀ ਤਰ ਕੱਢਣਾ ਕਹਿੰਦਾ। ਬਾਕੀ ਤੁਹਾਨੂੰ ਪਤਾ ਹੀ ਚੜਿਆ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਨੀ ਵਿੱਚ ਪਰਦੇਸਾਂ ਦੇ ਚੱਕ ਦੇ ਟਾ ਟਾ ਕਰੋ, ਨੀ ਵਿੱਚ ਪਰਦੇਸਾਂ ਦੇ ਕਿਹੜਾ ਤੇਰੇ ਬਾਝੋਂ ਲਾਡੜਾ ਵੇ, ਨੀ ਵਿੱਚ ਪਰਦੇਸਾਂ ਦੇ। ਉਹ ਕਿਹੜਾ ਫਿਰਦਾ ਭਲਾ ਇੱਧਰ, ਨੀ ਵਿੱਚ ਪਰਦੇਸਾਂ ਦੇ। ਉਹ ਮੁੰਡਾ ਲਾਇਆ ਕੰਬਲ ਵੀ ਲਾਇਆ, ਖਿੱਚ ਲਓ ਕੰਮ, ਖਿੱਚ ਲਓ ਸ਼ੇਰ ਬਣ ਸ਼ੇਰ। ਨੀ ਵਿੱਚ ਪਰਦੇਸਾਂ ਦੇ ਕਿਹੜਾ ਤੇਰੇ ਬਾਝੋਂ ਲਾਡਲਾ ਵੇ, ਨੀ ਵਿੱਚ ਪਰਦੇਸਾਂ ਦੇ। ਉਹ ਕਾਹਦੀ ਯਾਦ ਅੰਮੀ ਇਹ ਨੀ ਤੇਰੀ ਆਵੇ, ਨੀ ਵਿੱਚ ਪਰਦੇਸਾਂ ਦੇ। ਉਹ ਲਓ ਵੀ ਗੱਡੀ ਵੀ ਆ ਗਈ, ਲੱਦੀ ਟਰੱਕ ਸਮਾਨ ਦੇ ਉਹਦੇ ਕਹਿੰਦਾ। ਗਾਈਆਂ ਲੱਗੀਆਂ ਪੱਠੇ ਪੁੱਠੇ ਖਾਣ ਡੇ ਨਜ਼ਾਰੇ ਨਾਲ ਕਹਿੰਦਾ, ਲੱਦਿਆ ਟਰੱਕ ਕਹਿੰਦਾ ਤੇਰੇ ਯਾਰ ਦਾ। ਚਲੋ ਠੀਕ ਆ, ਚੰਗਾ। GURMIT SINGH MITTAL ਹੋਣੇ ਲੱਗੇ ਆਪਣੇ ਕੰਮਾਂ ਤੇ, ਗਾਈਆਂ ਚੋਣ ਡਏ ਨਾਲ। ਆਹ ਲੱਗੇ ਆ ਮੁੰਡੇ ਸਫਾਈ ਕਰਦੇ ਆ, ਰਗੜਾਈ ਕਰਨ ਡਏ ਆ। ਆਈ ਓਏ, ਆਹ ਲੱਗੇ ਰਗੜਾਈ ਆਪੋ ਆਹ ਜੀ ਭੱਜਿਆ ਭੱਜਿਆ। ਉਹ ਪਰਦੇਸ ਗਿਆ ਤੇ ਪਰਦੇਸੀ ਹੋਇਆ ਵੇ, ਤੇਰੀਆਂ ਮੁੜ ਵਤਨਾਂ ਨੂੰ ਲੋੜਾਂ।
ਇਹ ਲਓ ਮੁੰਡਾ ਸਪਰੇਅ ਕਰਨ ਵਾਲਾ ਵੀ, ਮੱਛਰ ਮਾਰਨ ਵਾਲਾ ਸਪਰੇਅ ਕਰਨ ਵਾਲਾ ਆਇਆ ਸਾਰੇ ਪੰਪ ਨਾਲ ਸਾਰੇ ਸਪਰੇਅ ਕਰਨੀ ਪੈਂਦੀ ਆ। ਮੈਂ ਕਿੱਥੇ ਜਾ ਕੇ ਦਿਲ ਲਾ ਲਿਆ ਏ। ਸਪਰੇਅ ਕਰਨੀ ਮੱਛਰ ਨਾਲ ਸਾਰੇ ਮਾਰ ਮੁਰ ਕੇ। ਇਹ 'ਚ ਬਰਫ਼ ਬਣੀ ਵਾਲਾ, ਇਹ 'ਚ ਬਰਫ਼ ਬਣਦੀ ਆ, ਫੇਰ ਪਾਣੀ ਠੰਡਾ ਹੋ ਗਿਆ, ਫੇਰ ਦੁੱਧ ਠੰਡਾ ਹੁੰਦਾ ਵਾਲਾ। ਇਹ 'ਚ ਬਰਫ਼ ਆ ਪੂਰੇ ਜੰਮੀ ਆ ਬਾਸਕਟ 'ਚ, ਬਰਫ਼ ਜਮਾ ਕੇ ਫੇਰ ਹੌਲੀ ਹੌਲੀ ਇੱਧਰੋਂ ਜਾਂਦਾ ਮੋਟਰ ਘੱਲਦੀ ਆ, ਫੇਰ ਦੁੱਧ ਠੰਡਾ ਹੁੰਦਾ ਵਾ। ਫਿਰ ਕੂਲਰ ਲੱਗੇ ਆ ਜੋ ਵੀ ਹੈਗਾ। ਇਹਨਾਂ ਢੋਲਾਂ 'ਚ ਵੀ ਪਾਣੀ ਆ ਠੰਡਾ ਤੇ ਤੱਤਾ ਆ। ਸਪਰੇਅ ਕਰਨ ਡਿਆ ਮੁੰਡਾ ਦੇ ਲੋ, ਮੱਛਰ ਮੁੱਛਰ ਮਾਰਨ ਡਿਆ। ਖਿੱਚ ਲੈ ਖਿੱਚ, ਸ਼ੇਰ ਬਣ ਜਾ ਸ਼ੇਰ ਗਾਵਾਂ। ਹੋ ਗੱਡੀ ਰੋਕ ਲੈ ਡਰਾਈਵਰ ਆਵੇ, ਜਦ ਨਾ ਕੱਲੀ ਦਾ ਘਰੇ ਲੱਗਦਾ ਹੋਵੇ। ਇਹ ਸਪਰੇਅ ਕਰਨ ਡਿਆ ਮੱਛਰ ਨਾਲ ਵਾਲੇ ਮੁੰਡਾ ਕਹਿੰਦਾ। ਇਹ ਤਾਂ ਗੱਡੀ ਭਰਾਉਂਦਾ ਦੁੱਧ ਦੀ GURMIT SINGH MITTAL ਹੋਣੀ। ਆਹ ਡਰਾਈਵਰ ਉੱਤੇ ਚੜਿਆ ਮੇਰਾ ਯਾਰ ਕਹਿੰਦਾ। ਓਏ ਯੱਕ ਦੇ ਫੱਟੇ ਸ਼ੇਰ ਬਣ ਜਾ ਸ਼ੇਰ, ਗੱਡੀ ਭਰਾਤੀ ਦੁੱਧ ਦੀ ਜੱਟ ਨੇ, ਇਹ ਸਪਰੇਅ ਵੀ ਕਰਾਤੀ ਮੱਛਰ ਦੀ ਸਾਰੀ। ਆ ਖਿੱਚ ਦੇ ਖਿੱਚ, ਉਹ ਲੱਗਾ ਚਾੜਿਆ ਉੱਤੇ। ਇਹ ਤੁਰਕੀ ਦਾ ਮੁੰਡਾ ਦੁੱਧ ਲੈਣ ਆਇਆ। ਹਮਿਆਰਿਆ ਸੀ ਛੱਬੀ ਤੋਂ ਜੀ। ਲਓ ਬਈ ਚਾਰ ਇਹ ਮੱਕੀ ਦਾ ਪਾਈ ਜਾਂਦੇ ਆ, ਕਹਿੰਦੇ ਹੋਰ ਪਾਉਣਾ ਥੋੜਾ ਜਿਹਾ ਮੁੰਡੇ ਕਹਿੰਦੇ, ਮਾਲਕ ਕਹਿੰਦਾ ਚਾਰ ਥੋੜਾ ਹੋਰ ਪਾਉਣਾ ਜੇ। ਮੱਕੀ ਦਾ ਚਾਰ ਪੈਣ ਡਿਆ ਮਿੱਤਰੋ ਕਹਿੰਦਾ ਜੀ ਵੀ, ਕਹਿੰਦੇ ਥੋੜਾ ਹੋਰ ਚਾਹੀਦਾ ਹੈਗਾ, ਟਰਾਲੇ ਲੱਦੇ ਆਉਣ ਡਿਆ ਕਹਿੰਦਾ ਵੀ। ਚੜਾ ਲਿਆ ਚੜਾ ਲਿਆ। ਇੱਧਰ ਮੁੰਡੇ ਸਾਡੇ ਤੋੜ ਮਿਹਨਤਾਂ ਨਹੀਂ ਕਰਦੇ ਕਹਿੰਦਾ, ਖੁਸ਼ੀ ਰਹਿਣ ਉਹਨਾਂ ਦੇ ਘਰ ਦੇ। ਆ ਲੱਗੇ ਮੁੰਡੇ ਸਾਰੇ ਲਾਏ ਆ, ਉਹ ਟਰਾਲੇ ਚੜ੍ਹਨ ਡਿਆ ਉੱਤੇ ਕੰਡੇ ਦੇ ਕਹਿੰਦਾ। ਉਹ ਸੌਖਾ ਨਹੀਂ ਉਹ ਯਾਰ ਲੱਭਣਾ, ਕੁੱਲੀ ਬਹਿ ਗਿਆ ਚੰਨਾ ਤੋਂ ਪਰ ਪਾ ਕੇ, ਸੌਖਾ ਨਹੀਂ ਉਹ ਯਾਰ ਲੱਭਣਾ, ਕੁੱਲੀ ਬਹਿ ਗਿਆ ਚੰਨ। ਖਿੱਚੀ ਜਾ ਕੰਮ, ਲੱਗੇ ਟਾਲੇ ਨੂੰ ਇੱਧਰ ਕੰਮ ਤੇ ਸਾਰੇ ਬੰਦੇ ਸਾਰੇ ਕੰਮ ਤੇ ਲਾਏ GURMIT SINGH MITTAL ਹੋਣੀ, ਹਮ ਛੱਡਿਆ ਕੋਈ ਨਹੀਂ। ਖਿੱਚੀ ਜਾਓ ਓਏ, ਚੜਾ ਦਿਓ ਟਰੈਕਟਰ ਜਿੰਨੇ ਹੈਗੇ ਆ, ਲੈ ਜਾਓ ਲੈ ਜਾਓ। ਚਾਰ ਪਾਉਂਦਾ ਇਹ ਮੱਕੀ ਦਾ, ਖਿੱਚ ਦੋ ਖਿੱਚ ਕੰਮ, ਸ਼ੇਰ ਬਣ ਜਾਓ ਸ਼ੇਰ, ਚੱਕ ਦੋ ਫੱਟੇ ਲੈ ਜਾਓ। ਆਉਂਦੀ ਆ ਤੇ ਯੌਂਡਰ ਚੜੇ ਫਿਰਦੇ ਕਹਿੰਦਾ। ਮੁੰਡੇ ਇੱਧਰ ਵੀ ਸਾਰੇ ਕੰਮਾਂ ਤੇ ਲਾਏ ਆ। ਚਲੋ ਠੀਕ ਆ, ਚੰਗਾ ਓਕੇ ਜਿੰਨੇ ਮਰੇ ਜਾ। ਹਾਂ ਉਹਦਾ ਯੌਂਡ ਯਾਰ ਲੱਦਿਆ ਕਹਿੰਦਾ ਪੱਠਿਆਂ ਦਾ। ਇੱਦਾਂ ਗੱਡੀਆਂ ਭਰਾਈ ਦੀਆਂ ਰੋਜ਼ ਕਹਿੰਦਾ। ਆਹ ਤੀਜੀ ਗੱਡੀ ਭਰਾਤੀ ਆ ਸਵੇਰ ਦੀ, ਆਹ ਤੀਜੀ ਗੱਡੀ ਲਾਈ ਆ।
ਫੇਰ ਤੁਸੀਂ ਸੋਚ ਲਓ, ਜਾਂ ਤੀਜਾ ਟਰੱਕ ਲੱਦਣ ਡਿਆ ਸਵੇਰ ਦਾ ਦੁੱਧ ਦਾ। ਓਕੇ, ਖਿੱਚ ਦੇ ਕਿ ਸ਼ੇਰ ਬਣ ਜਾ ਸ਼ੇਰ। ਦੂਜਾ ਕਿਹੜਾ ਦੇ ਡਰਾਈਵਰ ਦਾ ਹੀ ਆ। ਆ ਦੇ ਲਓ, ਤੀਜੀ ਗੱਡੀ ਭਰਾਤੀ ਜੱਟ ਨੇ ਕਹਿੰਦਾ, ਤਿੰਨ ਗੱਡੀਆਂ ਲਦਾਤੀਆਂ ਅੱਜ ਹੀ ਕਹਿੰਦਾ, ਹੱਥ ਕਰਾਤੀ ਕਹਿੰਦਾ। ਤੇ ਮੌਸਮ ਕਹਿੰਦਾ ਹੁਣ ਸੱਤ ਵੱਜ ਗਿਆ ਸ਼ਾਮਾਂ ਦੇ ਮਿੱਤਰੋ ਕਹਿੰਦਾ, ਗੱਡੀਆਂ ਭਰਾ ਭਰਾ ਕੱਢੀ ਜਾਂਦੇ ਇੱਥੋਂ ਕਹਿੰਦਾ। ਉਹ ਮੁੰਡਾ ਪਾਣੀ ਮਾਰਨ ਲਾਇਆ, ਧੋ ਦੇ ਧੋ ਦੇ ਫਰਜ਼ ਅੱਜ ਨਾ ਓਏ, ਕੰਮ ਖਿੱਚ ਕੇ ਕਰੋ ਨਾ, ਟੰਗਣੇ ਬਹੁਤ ਤੁਹਾਨੂੰ ਦੱਸਿਆ ਮੈਂ, ਲਿਹਾਜ਼ ਨੀ ਰੱਖਣਾ ਤੁਹਾਡਾ ਕੋਈ ਵੀ। ਕੰਮ ਕਰਕੇ ਖੁਸ਼ੀ ਨਹੀਂ ਹੈਗਾ। ਉਦੋਂ ਕਹਿੰਦੇ ਬਾਹਰ ਜਾਣਾ ਬਾਹਰ ਜਾਣਾ ਪਾਪਾ ਬਾਹਰ ਜਾਣਾ, ਹੁਣ ਇੱਥੇ ਕੰਮ ਕਰਨਾ ਪੈਣਾ ਪੁੱਤ, ਏਦਾਂ ਨਹੀਂ ਛੱਡਦੇ ਅਸੀਂ। ਪਤਾ ਲੱਗ ਗਿਆ ਜਾਮੇ ਦੇ ਚੀਕਾਂ ਜਿਹੀਆਂ ਕਢਾਉਂਦੇ ਆ, ਪਟਾਕੇ ਮਰਾਉਂਦੇ ਬੋਲਟਾਂ ਦੇ ਟਰ ਟਰ ਕਰਕੇ। ਹੁਣ ਪਟਾਕੇ ਇੱਥੇ ਤੁਹਾਡੇ ਮੈਂ ਮਰਾਉਣਾ ਕਹਿੰਦਾ, ਖਿੱਚੀ ਜਾਓ ਕੰਮ ਹੁਣ, ਠੀਕ ਆ? ਚੱਕ ਦੇ ਚੱਕ ਫੱਟੇ, ਸ਼ੇਰ ਬਣ ਜਾ ਹੁਣ। ਇਹ ਸਾਡੇ ਬਾਪੂ ਟੂਰ ਯੂਰਪ 'ਚ ਘੁੰਮਣ ਡਿਆ ਕਹਿੰਦਾ, ਨਾ ਮਾਪੇ ਲੱਖੀ ਨਾ ਯਾਰੀ ਨਾ ਵਿਕਦੇ ਬਜ਼ਾਰੀਂ ਕਹਿੰਦਾ ਵੇ, ਤਿੰਨ ਰੰਗ ਨਹੀਂ ਲੱਭਣੇ ਇੱਕ ਹੁਸਨ ਜਵਾਨੀ ਤੇ ਮਾਪੇ ਕਹਿੰਦਾ। ਇਹ ਬਾਪੂ ਸਾਡੇ ਟੂਰਿਸਟ ਯੂਰਪ 'ਚ ਘੁੰਮਦੇ, ਯੂਰਪ ਦੇ ਨਜ਼ਾਰੇ ਲੈਂਦੇ ਆ ਕਹਿੰਦਾ। ਹੋਰ ਬਾਪੂ ਜੀ ਠੀਕ ਠਾਕ ਆ? ਆ ਬਾਪੂ ਸਾਡਾ, ਇਹ ਬਾਪੂ ਸਾਡਾ ਯੂਰਪ 'ਚ ਘੁੰਮਦਾ ਫਿਰਦਾ। ਹੋਰ ਠੀਕ ਠਾਕ ਬਾਪੂ, ਸਿਹਤਾਂ ਠੀਕ ਠਾਕ ਆ?
ਧੰਨਵਾਦ ਮਹਾਰਾਜ ਤੈਨੂੰ ਬਹੁਤਾ ਦੇਵੇ।
ਮਾਵਾਂ ਠੰਡੀਆਂ ਛਾਵਾਂ ਦੇ ਪੇ ਕਹਿੰਦਾ ਏਸੀ ਹੁੰਦੇ ਨੇ, ਯੂਰਪ 'ਚ ਏਸੀ ਲੱਗੇ ਆ ਬਾਪੂ। ਆਹ ਬੜਕਾ ਮਾਰਦੇ ਲੋਕ ਆ, ਤੇਰੇ ਸਦਕੇ ਹੱਥ ਕਰਾ ਗਿਆ ਬਾਪੂ ਸਾਡਾ ਬਈ। ਪੱਟਦੇ ਨੇਰੀਆਂ, ਸਫਾਈ ਕਰ ਦੋ ਸ਼ੇਰੋ, ਖਿੱਚ ਦੋ ਕੰਮ। ਓਕੇ, ਆ ਲਾਏ ਆ ਸਫਾਈ ਕਰਨ ਸ਼ੇਰੋ, ਸਫਾਈ ਕਰਦੇ ਮੁੰਡੇ ਲਾਏ ਸਾਰੇ। GURMIT SINGH MITTAL ਨੇ ਕਹਿੰਦਾ ਕਢਾ ਲਈ ਇਹਨਾਂ ਸਾਰੇ ਬਰੇਸ਼ੀਆ ਤੋਂ ਆਏ ਆ ਕਹਿੰਦਾ ਵੀ ਇੰਨੇ ਵੀ ਯਾਰ ਦੋਸਤ ਐਦਾਂ ਪੱਟਦੇ ਨੇਰੀਆਂ ਦੇ। ਆਏ ਇਹਦਾ ਪੱਟਦਾ ਨੇਰੀਆਂ, ਦੇਖ ਲੈ ਟਰੱਕ ਤੇਰੇ ਯਾਰ ਦਾ, ਆਏ ਇਹਦਾ ਪੱਟਦਾ ਨੇਰੀਆਂ। ਆ ਮਸ਼ੀਨ ਜਿਹੜੀ ਆ ਖਰਾਬ ਹੋ ਗਈ ਆ, ਇਹਦਾ ਲਾਈ ਇਹ ਮੁੰਡਾ ਇਟਾਲੀਅਨ ਸੱਦਿਆ ਕੰਮ ਤੇ, ਦੁੱਧ ਨਹੀਂ ਗਰਮ ਕਰਦੀ ਹੈਗੀ ਇਹ। ਇਹ ਹੁਣ ਠੀਕ ਠੂਕ ਕਰਨਗੇ ਤਾਂ ਫੇਰ ਹੀ ਚਲਾਵਾਂਗੇ। ਆ ਰਹੀ ਆ ਤੇ ਆ ਰਹੀ ਆ
Ah, io per pulire da insetti.
ਲਾਈ ਦਾ ਮਤਲਬ ਕਰੋ ਕਰਦੇ ਆ ਸਾਫ ਸੁਥ ਚੱਜ ਨਾਲ। ਸ਼ਾ ਆਹ ਖਰਾਬ ਹੋਈ ਮਸ਼ੀਨ ਨੂੰ GURMIT SINGH MITTAL ਠੀਕ ਕਰਾ ਰਹੇ ਇਹਨਾਂ ਨੂੰ। ਇਹ ਦੁੱਧ ਗਰਮ ਕਰਦੀ ਆ ਤੇ ਕਰਦੀ ਨਹੀਂ ਹੁਣ ਇਹ ਤਾਂ, ਇਸ ਕਰਕੇ ਜੋ ਵੀ ਆ ਸੁੱਚ ਸਾਚ ਇਹਦੇ ਵਾਲੇ ਨੂੰ ਚੱਲਦੇ ਨੇ, ਫ੍ਰੀ ਹੋ ਗਏ ਆ, ਇਸ ਕਰਕੇ ਉਹਨੂੰ ਠੀਕ ਕਰਾਉਣਾ ਹੈਗਾ। ਜਾਂ ਮਿਸਤਰੀ ਸੱਦਿਆ। ਆਹ ਦੁੱਧ ਵਾਲੀ ਮਸ਼ੀਨ ਆ, ਬੱਚਿਆਂ ਨੂੰ ਦੁੱਧ ਦੇਈਦਾ, ਗਰਮ ਨਹੀਂ ਕਰਦੀ, ਇਸ ਕਰਕੇ ਫਿਰ ਮਿਸਤਰੀ ਸੱਦਿਆ ਠੀਕ ਆ ਟੀ ਡੀ ਐਮ ਵਾਲੇ ਕਹਿੰਦਾ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਗੱਲਾਂ ਤੇਰੇ ਯਾਰ ਦੀਆਂ।
ਇਹ ਆ ਜਾ ਭਰਾਵਾ। ਓਕੇ ਆ, ਇਹ ਮੁੰਡਾ ਸੱਦਿਆ ਡਾਲਿਆ ਕੰਮ ਤੇ ਆ। Cambiare ਕਰ ਦੇ ਨੋਵੋ ਤੁੱਤੀ। ਓਕੇ, Cambiare।
Eh? Sì, te ne lascio qua anche una di scorta.
ਫਿਰ ਨਵਾਂ ਲਾ ਸਾਰੀਆਂ ਚੀਜ਼ਾਂ ਜਿਹੜੀਆਂ ਖਰਾਬ ਹੋਈਆਂ। ਭਾਈ ਕਾਂ ਵੀ ਆ ਕਰਦਾ ਏ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਠੀਕ ਕਰਦੇ ਹਨ ਵਧੀਆ ਕਰਕੇ। ਸ਼ਰੇਆਮ ਜੱਟਾ ਵੇ ਤੂੰ ਧੱਕਾ ਕਰਦਾ ਵੇ, ਸਾਡਾ ਚੱਲਦਾ ਏ ਅਸੀਂ ਕਹਿੰਦਾ ਤਾਂ ਕਰਦੇ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਹੋ
Guarda, ti lascio.
ਲੱਤ
Questa ti lascio, è tua?
ਨੋ ਨੋ ਬੂਤਾ ਵੀ ਆ ਤੂੰ ਪੜਦਾ ਰਹੇ।
No, no, è nuova.
ਹਾਂ, Questo cambiare? Cambia che no?
Già adesso te l'ho già cambiata.
Cambiate altro nuovo.
Te ne lascio una nuova che tenete qua voi.
Ok, grazie.
Ho già parlato con...
Johnny, Johnny o capo.
Bravo. Me l'ha detto Johnny.
ਬਦਲ ਦਿਆਂ ਜੋ dentro è tutto Johnny ficcio. Ok? ਆ ਬਦਲੀ ਕਰਦੇ, ਸ਼ੇਰ ਬਣ ਜਾ ਸਾਰਾ ਕੁਝ ਕਹਿੰਦਾ। ਇਹ ਦੁੱਧ ਵਾਲੀ ਮਸ਼ੀਨ ਖਰਾਬ ਚੱਲਦੀ ਨਹੀਂ ਸੀ, ਇਸ ਕਰਕੇ ਆ ਬਦਲੀ ਕਰਾ ਸੈੱਟ ਸੁੱਟ ਜੋ ਵੀ ਹੈਗਾ। ਇਹ ਮੁੰਡਾ ਟਾਹਲਿਆ ਸੱਦਿਆ ਕੰਮ ਤੇ, ਕਹਿੰਦਾ ਵੇ ਟੀ ਡੀ ਐਮ ਕੰਮ ਕਰਦੇ ਬਥੇਰੇ ਸਾਰੇ, ਜਿੰਨੇ ਵੀ ਮਿਸਤਰੀ ਟੀ ਡੀ ਐਮ ਵੀ ਸਾਡੇ ਲੱਗੇ ਸਾਰੇ।